ਜਿਹਦੀ ਮਾਂ ਨੂੰ ਲੋਕ ਮਿਹਣੇ ਮਾਰ ਕੇ ਕਹਿੰਦੇ ਸਨ, ਤੇਰਾ ਪੁੱਤ ਕਬੀਰ ਕਮਲਾ ਹੋ ਗਿਆ, ਜਾ ਕੇ ਮੜ੍ਹੀਆਂ 'ਚ ਬਹਿੰਦਾ ਹੈ। ਤੇਰਾ ਪੁੱਤ ਕਬੀਰ ਨਿਕੰਮਾ ਏ, ਕੁਛ ਕਰਦਾ ਨਹੀਂ। ਕਬੀਰ ਦੀ ਮਾਂ ਨੂੰ ਲੋਕ ਮਿਹਣੇ ਮਾਰਦੇ ਸਨ ਨਾ। ਏਦਾਂ ਹੀ ਕਲਗੀਧਰ ਪਾਤਸ਼ਾਹ ਆਪਣੇ ਕਵੀਆਂ ਨੂੰ ਪੁੱਛਦੇ ਨੇ, ਦੱਸੋ ਭਗਤ ਕਬੀਰ ਦੇ ਵੇਲੇ ਬਾਦਸ਼ਾਹ ਕਿਹੜਾ ਹੋਇਆ? ਸਾਰੇ ਇੱਕ ਦੂਜੇ ਦੇ ਮੂੰਹ ਵੱਲੇ ਵੇਖ ਰਹੇ ਨੇ। ਮਹਾਰਾਜ ਨੂੰ ਵੱਖਰੇ ਵੱਖਰੇ ਨਾਮ ਦੱਸਦੇ ਨੇ। ਸਤਿਗੁਰੂ ਕਹਿੰਦੇ, ਪੱਕਾ ਨਾਮ ਦੱਸੋ, ਕਿਹੜਾ ਬਾਦਸ਼ਾਹ ਹੋਇਆ ਹੈ? ਕਵੀ ਕਹਿੰਦੇ ਦੋਵੇਂ ਹੱਥ ਜੋੜ ਕੇ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਸਾਨੂੰ ਨਹੀਂ ਪਤਾ ਕਬੀਰ ਦੇ ਵੇਲੇ ਕਿਹੜਾ ਬਾਦਸ਼ਾਹ ਹੋਇਆ ਜੇ, ਤੁਸੀਂ ਆਪ ਹੀ ਦੱਸ ਦਿਓ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹੱਸ ਕੇ ਕਹਿਣ ਲੱਗੇ, ਖਿੜ ਕੇ ਹੱਸ ਪਏ, ਉੱਚੀ ਉੱਚੀ ਹੱਸਣ ਲੱਗ ਪਏ। ਕਹਿੰਦੇ, ਵੇਖੋ ਕਵੀ ਜਨੋ, ਦੁਨੀਆ ਦੇ ਲੋਕ ਭਗਤ ਕਬੀਰ ਦੇ ਵੇਲੇ ਜਿਹੜਾ ਬਾਦਸ਼ਾਹ ਸੀ, ਜਿਹਦੇ ਕੋਲੇ ਮਹਿਲ ਮਾੜੀਆਂ ਸਨ, ਘੋੜੇ ਸਨ, ਦੌਲਤ ਸੀ, ਫੌਜਾਂ ਸਨ, ਦੁਨੀਆ ਦੇ ਲੋਕ ਉਹਨੂੰ ਭੁੱਲ ਗਏ ਜੇ, ਪਰ ਉਹ ਕਬੀਰ ਸੀ ਜਿਹਦੇ ਘਰੇ ਰੋਟੀ ਪੱਕਦੀ ਨਹੀਂ ਸੀ। ਦੁਨੀਆ ਦੇ ਲੋਕ ਕਬੀਰ ਦੀ ਮਾਂ ਨੂੰ ਮਿਹਣੇ ਦਿੰਦੇ ਸਨ। ਕਬੀਰ ਨੇ ਰੱਬ ਦਾ ਨਾਮ ਜਪਿਆ, ਰੱਬ ਨੇ ਸਾਰੀ ਧਰਤੀ ਤੇ ਕਬੀਰ ਦਾ ਨਾਮ ਜਪਾ ਦਿੱਤਾ। ਆਖੋ ਵਾਹਿਗੁਰੂ। ਖਾਲਸਾ ਜੀ, ਐਡੀ ਵੱਡੀ ਭਗਤੀ ਹੈ, ਜਿਹੜਾ ਬੰਦਾ ਭਗਤੀ ਕਰਦਾ ਹੈ ਖਾਲਸਾ ਜੀ, ਜਿਹੜਾ ਰੱਬ ਨੂੰ ਚੇਤੇ ਕਰਦਾ ਹੈ, ਰੱਬ ਦੀ ਭਗਤੀ ਕਰਦਾ ਹੈ, ਫਿਰ ਰੱਬ ਉਹਦਾ ਨਾਮ ਜਪਾਉਂਦਾ। ਜਿਹੜਾ ਰੱਬ ਨੂੰ ਮਿਹਣੇ ਮਾਰਦਾ, ਰੱਬ ਨੂੰ ਮਾੜਾ ਚੰਗਾ ਬੋਲਦਾ, ਹਰਨਾਕਸ ਵਰਗਾ ਬੰਦਾ ਮਰਦਾ ਹੀ ਉਦੋਂ ਹੈ ਖਾਲਸਾ ਜੀ, ਜਦੋਂ ਆਪ ਰੱਬ ਬਣ ਜਾਂਦਾ। ਜਦੋਂ ਚਾਰ ਛਿੱਲੜ ਕੋਲੇ ਆ ਜਾਣ, ਫਿਰ ਆਪ ਹੀ ਰੱਬ ਬਣ ਜਾਂਦਾ ਨਾ ਬੰਦਾ, ਰੱਬ ਭੁੱਲ ਜਾਂਦਾ ਹੈ। ਪਰ ਰੱਬ ਬੜਾ ਬੇਅੰਤ ਹੈ ਖਾਲਸਾ ਜੀ। ਬਾਬਾ ਈਸ਼ਰ ਸਿੰਘ ਸਾਹਿਬ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਦੀ ਯਾਦ ਮਨਾ ਰਹੇ ਜੇ। ਗੁਰੂ ਖਾਲਸਾ ਜੀ, ਭਗਤੀ ਦਾ ਰੰਗ ਸਾਧੂ ਤੋਂ ਮਿਲਦਾ ਜੀ। ਜਿੱਦਾਂ ਹੁਣ ਤੁਸੀਂ ਸਾਧੂਆਂ ਦੀ ਸੰਗਤ 'ਚ ਬੈਠੇ ਜੇ, ਏਦਾਂ ਹੀ ਬਾਬਾ ਈਸ਼ਰ ਸਿੰਘ ਸਾਹਿਬ ਮਹਾਰਾਜ, ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ, ਜਿਨ੍ਹਾਂ ਦਾ ਸਥਾਨ ਲੁਧਿਆਣੇ ਦੇ ਵਿੱਚ ਬਣਿਆ ਹੈ, ਜਿੱਥੇ ਦਸਵੇਂ ਪਾਤਸ਼ਾਹ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸ਼ਮਸ਼ੇਰੇ ਬਹਾਦਰ ਪਿਤਾ ਨੇ ਆਪਣੇ ਚਰਨ ਪਾਏ ਨੇ, ਲੁਧਿਆਣੇ ਦੀ ਧਰਤੀ ਤੇ ਰੇਰੂ ਸਾਹਿਬ ਗੁਰਦੁਆਰਾ। ਬਾਬਾ ਅਤਰ ਸਿੰਘ ਰੇਰੂ ਸਾਹਿਬ ਵਾਲੇ ਮਹਾਂਪੁਰਖ ਨਾਮ ਜਪਦੇ ਸਨ ਖਾਲਸਾ ਜੀ। ਇੱਕ ਕੱਖਾਂ ਦੀ ਕੁੱਲੀ ਹੋਣੀ, ਨਾਮ ਜਪੀ ਜਾਣਾ, ਦਿਨੇ ਰਾਤ ਪਰਮੇਸ਼ਰ ਦੀ ਭਗਤੀ ਕਰਨੀ। ਮਹਾਂਪੁਰਖਾਂ ਦੀ ਸੰਗਤ ਪ੍ਰਾਪਤ ਹੋਈ ਹੈ ਬਾਬਾ ਈਸ਼ਰ ਸਿੰਘ ਸਾਹਿਬ ਨੂੰ। ਬਾਬਾ ਈਸ਼ਰ ਸਿੰਘ ਸਾਹਿਬ ਜੀਆਂ ਨੂੰ, ਬਾਬਾ ਅਤਰ ਸਿੰਘ ਜੀ, ਉਦੋਂ ਪਾਕਿਸਤਾਨ ਨਹੀਂ ਸੀ ਬਣਿਆ, ਪਾਕਿਸਤਾਨ ਬਣਨ ਤੋਂ ਪਹਿਲਾਂ ਦੀਆਂ ਗੱਲਾਂ ਨੇ।
ਆਪਣੇ ਨਾਲ ਨਾ ਪਾਕਿਸਤਾਨ ਦੇ ਵਿੱਚ ਹੋਤੀ ਮਰਦਾਨ ਵਾਲੇ ਮਹਾਂਪੁਰਖ ਹੋਏ ਨੇ ਬਾਬਾ ਕਰਮ ਸਿੰਘ ਸਾਹਿਬ। ਬਾਬਾ ਕਰਮ ਸਿੰਘ ਜੀ ਕੋਲੇ ਲੈ ਗਏ। ਉੱਥੇ ਜਾ ਕਰਕੇ ਬਾਬਾ ਕਰਮ ਸਿੰਘ ਜੀ, ਗੁਰੂ ਖਾਲਸਾ ਜੀ, ਅੱਜ ਵੀ ਉਹਨਾਂ ਦਾ ਪਾਕਿਸਤਾਨ ਦੇ ਵਿੱਚ ਨਾ ਸਥਾਨ ਬਣਿਆ ਭੋਰਾ ਸਾਹਿਬ। ਪਹਿਲਾਂ ਉੱਥੇ ਦਸਵੇਂ ਪਾਤਸ਼ਾਹ ਦੇ ਚਰਨ ਪਏ ਸਨ, ਬਾਉਲੀ ਵੀ ਨੇੜੇ ਹੀ ਹੈ। ਸਾਰੀ ਸਾਰੀ ਰਾਤ ਭਗਤੀ ਕਰਨੀ। ਖਾਲਸਾ ਜੀ, ਜਦੋਂ ਪਰਮੇਸ਼ਰ ਦੀ ਸੰਗਤ ਵਿੱਚ ਆ ਜਾਈਏ, ਸਾਧੂਆਂ ਦੀ ਸੰਗਤ ਵਿੱਚ ਆ ਜਾਈਏ, ਉਦੋਂ ਆਸੇ-ਪਾਸੇ ਨਾ ਵੇਖਿਆ ਕਰੋ। ਉਦੋਂ ਸਾਧੂਆਂ ਦੀ ਸੰਗਤ ਵਿੱਚ ਬੈਠ ਕਰਕੇ ਪਰਮੇਸ਼ਰ ਦਾ ਨਾਮ ਧਿਆਇਆ ਕਰੋ। ਜਿਹੜਾ ਮਨ ਟਿਕਦਾ ਨਹੀਂ, ਇਹ ਟਿਕਣ ਲੱਗ ਪੈਂਦਾ ਹੈ। ਪਰਮੇਸ਼ਰ ਦੀ ਸੰਗਤ ਦੇ ਵਿੱਚ ਬੜੀ ਵੱਡੀ ਤਾਕਤ ਹੈ ਖਾਲਸਾ ਜੀ। ਦੁਨੀਆ ਦੇ ਲੋਕ ਕਮਾਈਆਂ ਕਰਦੇ ਮਰ ਜਾਂਦੇ ਨੇ। ਗੁਰੂ ਖਾਲਸਾ ਜੀ, ਸਾਰੀ ਦੁਨੀਆ ਨੂੰ ਜਿੱਤਣ ਵਾਲਾ ਸਿਕੰਦਰ ਦੋਵੇਂ ਹੱਥ ਖਾਲੀ ਕਰਕੇ ਗਿਆ ਤੇ ਆਪਾਂ ਕਿਹੜੇ ਬਾਗ ਦੀ ਮੂਲੀ ਆ? ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। 1 ਲੱਖ ਪੂਤ 1.25 ਲੱਖ ਨਾਤੀ, ਤਿਹ ਰਾਵਣ ਘਰ ਦੀਆ ਨਾ ਬਾਤੀ। ਜਿਹਦਾ 1 ਲੱਖ ਪੁੱਤਰ ਸੀ, 1.25 ਲੱਖ ਰਿਸ਼ਤੇਦਾਰ ਸਨ, ਰੱਬ ਕਹਿੰਦਾ ਏ ਉਹਦੇ ਘਰੇ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ ਰਿਹਾ। ਆਖੋ ਵਾਹਿਗੁਰੂ। ਪਰਮੇਸ਼ਰ ਭੁੱਲ ਗਿਆ ਨਾ ਖਾਲਸਾ ਜੀ। ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ ਮਹਾਂਪੁਰਖ ਨਾਮ ਜਪਦੇ, ਦਿਨੇ ਰਾਤ ਪਰਮੇਸ਼ਰ ਦੀ ਭਗਤੀ ਕਰਦੇ ਨੇ। ਉੱਥੇ ਜਾ ਕਰਕੇ ਬਾਬਾ ਅਤਰ ਸਿੰਘ ਜੀਆਂ ਨੇ ਸਾਧੂ ਭੇਖ ਧਾਰਨ ਕਰਾਇਆ ਬਾਬਾ ਈਸ਼ਰ ਸਿੰਘ ਸਾਹਿਬ ਜੀ। ਜਦੋਂ ਸਾਧੂ ਭੇਖ ਧਾਰਨ ਕਰਾਇਆ ਤੇ ਤਿੰਨ ਗੱਲਾਂ ਕਹੀਆਂ ਨੇ। ਪਹਿਲੀ ਗੱਲ ਇਹ ਕਹੀ ਹੈ, ਈਸ਼ਰ ਸਿਆਂ, ਰੱਬ ਦੀ ਭਗਤੀ ਨਾ ਛੱਡੀਂ, ਭਾਵੇਂ ਪੈਰ ਦੇ ਅੰਗੂਠੇ ਤੋਂ ਲੈ ਕਰਕੇ ਸਿਰ ਤੱਕ ਤੂੰ ਭਗਤੀ ਦਾ ਰੂਪ ਹੋ ਜਾਵੇਂ, ਪਰ ਆਪਣਾ ਨੇਮ ਨਾ ਛੱਡੀਂ। ਗੁਰੂ ਖਾਲਸਾ ਜੀ, ਪਰਮੇਸ਼ਰ ਦੀ ਭਗਤੀ ਇਹੋ ਜਿਹੀ ਚੀਜ਼ ਹੈ। ਇੱਕ ਵਿਦਵਾਨ ਹੋਇਆ, ਉਹ ਕਹਿੰਦਾ, ਚਲੀ ਪੂਤਰੀ ਲੌਣ ਕੀ, ਥਾਹੇ ਸਿੰਧ ਕੀ ਲੈਨ। ਕਿਸੇ ਮਨੁੱਖ ਨੇ ਨਾ ਲੂਣ ਦੀ ਡਲੀ ਨੂੰ ਪੁੱਛਿਆ, ਕਹਿੰਦਾ, ਤੂੰ ਸਮੁੰਦਰ ਦੇ ਵਿੱਚੋਂ ਆਉਣੀ ਆ, ਮੈਨੂੰ ਦੱਸ ਤਾਂ ਸਮੁੰਦਰ ਕਿੰਨਾ ਕੁ ਡੂੰਘਾ ਹੈ? ਉਹ ਕਹਿੰਦੀ, ਮੈਂ ਵੇਖ ਕੇ ਆਉਣੀ ਕਿੰਨਾ ਕੁ ਡੂੰਘਾ। ਜਦੋਂ ਸਮੁੰਦਰ ਨੂੰ ਵੇਖਣ ਗਈ ਤੇ ਸਮੁੰਦਰ ਦੇ ਵਿੱਚ ਖੁਰ ਗਈ। ਏਦਾਂ ਹੀ ਗੁਰੂ ਖਾਲਸਾ ਜੀ, ਜਿਹੜੀ ਰੱਬ ਦੀ ਭਗਤੀ ਆ, ਜਦੋਂ ਬੰਦਾ ਰੱਬ ਦੀ ਭਗਤੀ ਵੱਲੇ ਤੁਰ ਜਾਂਦਾ, ਫਿਰ ਰੱਬ ਹੀ ਹੋ ਜਾਂਦਾ, ਰੱਬ ਤੋਂ ਵੱਖ ਨਹੀਂ ਜੇ। ਆਖੋ ਵਾਹਿਗੁਰੂ। ਗੁਰੂ ਖਾਲਸਾ ਜੀ ਤਿੰਨ ਬਚਨ ਕਹੇ ਨੇ, ਭਾਈ ਪਰਮੇਸ਼ਰ ਦੀ ਭਗਤੀ ਨਾ ਤਿਆਗੀਂ, ਪਰਮੇਸ਼ਰ ਨੂੰ ਚੇਤੇ ਰੱਖੀਂ, ਸਦਾ ਸੁਖ ਲਏਗਾ। ਦੂਜਾ ਬਚਨ ਕੀਤਾ ਹੈ, ਕਦੀ ਦੁਨਿਆਵੀ ਬੰਦੇ ਦੇ ਅੱਗੇ ਹੱਥ ਅੱਡ ਕੇ ਮੰਗਣਾ ਨਹੀਂ। ਗੁਰੂ ਖਾਲਸਾ ਜੀ, ਮਹਾਂਪੁਰਖਾਂ ਦਾ ਜੀਵਨ ਪੜ੍ਹ ਲਓ, ਭਾਵੇਂ ਹਿੰਦੁਸਤਾਨ ਦੀ ਇੰਦਰਾ ਗਾਂਧੀ ਆਈ ਹੈ, ਜਿਹਦਾ ਸਤਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ, ਗੁਰੂ ਹਰਰਾਏ ਸਾਹਿਬ ਮਹਾਰਾਜ ਜੀਆਂ ਨੇ, ਔਰੰਗਜ਼ੇਬ ਕਹਿੰਦਾ ਸੀ ਨਾ, ਮੈਨੂੰ ਦਰਸ਼ਨ ਦਿਓ। ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੂੰ ਔਰੰਗਜ਼ੇਬ ਕਹਿੰਦਾ ਰਿਹਾ ਸਾਰੀ ਉਮਰ, ਮੈਨੂੰ ਗੁਰੂ ਜੀ ਦਰਸ਼ਨ ਦਿਓ। ਸਤਿਗੁਰੂ ਕਹਿੰਦੇ ਸਨ, ਨਹਿ ਮਲੇਛ ਕੋ ਦਰਸ਼ਨ ਦੈ ਹੈ, ਅਸੀਂ ਮੈਲ ਦੇ ਭਰੇ ਨੂੰ ਦਰਸ਼ਨ ਨਹੀਂ ਦੇਵਾਂਗੇ।
ਗੁਰੂ ਖਾਲਸਾ ਜੀ, ਅਟੈਕ ਤੋਂ ਬਾਅਦ ਬੜਾ ਚਿਰ ਰੋਂਦੀ ਰਹੀ ਇੰਦਰਾ ਗਾਂਧੀ ਕਿ ਮਹਾਰਾਜ ਮੈਨੂੰ ਦਰਸ਼ਨ ਦੇਣ, ਮਹਾਂਪੁਰਖ ਦਰਸ਼ਨ ਦੇਣ। ਸੰਗਤ ਨੂੰ ਕਹਿ ਦਿੰਦੇ ਸਨ, ਜਾਂ ਤਾਂ ਇੰਦਰਾ ਦੇ ਕੋਲੋਂ ਦੀਵਾਰ ਲਾਹ ਲਓ ਜਾਂ ਅਸੀਂ ਦਾਨ ਬਾਣ ਲਾਹਵਾਂਗੇ, ਅਸੀਂ ਇੰਦਰਾ ਗਾਂਧੀ ਨੂੰ ਦਰਸ਼ਨ ਨਹੀਂ ਦੇਵਾਂਗੇ। ਗੁਰੂ ਖਾਲਸਾ ਜੀ, ਦੂਜਾ ਬਚਨ ਇਹ ਸੀ, ਕਦੇ ਦੁਨਿਆਵੀ ਬੰਦੇ ਤੋਂ ਮੰਗਣਾ ਨਹੀਂ, ਜੇ ਪਰਉਪਕਾਰ ਲਈ ਵੀ ਮੰਗਣਾ ਪੈ ਜਾਵੇ ਫਿਰ ਵੀ ਨਹੀਂ ਮੰਗਣਾ। ਜਿਹੜਾ ਪਰਉਪਕਾਰ ਲਈ ਮੰਗਿਆ ਹੋਵੇ, ਆਤਮਾ ਤੇ ਬੋਝ ਬਣ ਜਾਂਦਾ। ਤੀਸਰਾ ਬਚਨ ਗੁਰੂ ਖਾਲਸਾ ਜੀ ਮਹਾਂਪੁਰਖਾਂ ਨੂੰ ਇਹ ਕੀਤਾ ਕਿ ਬਾਬਾ ਈਸ਼ਰ ਸਿੰਘ ਸਾਹਿਬ ਜੀ, ਸਦਾ ਪਰਮੇਸ਼ਰ ਦੇ ਗੁਣ ਗਾਉਣੇ ਨੇ, ਜਿਹੜਾ ਪਰਮੇਸ਼ਰ ਹੈ ਬੜਾ ਬੇਅੰਤ ਹੈ, ਜਿਹੜੀ ਮਨ ਦੇ ਵਿੱਚ ਇੱਛਾ ਕਰੇਗਾ ਪੂਰੀ ਹੋ ਜਾਇਆ ਕਰੇਗੀ। ਗੁਰੂ ਖਾਲਸਾ ਜੀ, ਮਹਾਂਪੁਰਖਾਂ ਦੀ ਹਿਸਟਰੀ ਪੜ੍ਹ ਲਓ, ਮਹਾਂਪੁਰਖਾਂ ਦੀ ਜੀਵਨੀ ਤੇ ਬੜੀਆਂ ਕਿਤਾਬਾਂ ਲਿਖੀਆਂ ਨੇ। ਬੜੇ ਬੜੇ ਦੁਨਿਆਵੀ ਲੋਕ ਮਹਾਂਪੁਰਖਾਂ ਕੋਲੇ ਮਾਇਆ ਲੈ ਕੇ